ਮੇਰਾ کوئی ਸੱਜਣ ਆ, ਸਰੀਕੇ ਵਾਲਾ ਗਾਣਾ ਲਾਉਂਦਾ ਨਾ, ਸਾਲਾ ਦਿਲ ਕਰਦਾ ਵੀ ਇਹਦੇ ਸਿਰ ਦੇ ਵਿੱਚ ਡਾਂਗ ਮਾਰਾਂ, ਇਹਦਾ ਸਿਰ ਪਾੜ ਦੇਵਾਂ। ਵੀ ਯਾਰ, ਜੇ ਸਾਡੇ ਪੇ ਕੋਲ ਜ਼ਮੀਨ ਨਾ ਹੁੰਦੀ ਤੇ ਆਪਾਂ ਕਿਹਦੀ ਜ਼ਮੀਨ ਫਾਲਤੂ ਲੈ ਲੈਂਦੇ? ਜਦੋਂ ਮਾੜਾ ਟਾਈਮ ਆਉਣਾ, ਸਭ ਨੂੰ ਆਉਣ ਨੂੰ ਟਾਈਮ ਲੱਗ ਜਾਣਾ। ਇਹਨਾਂ ਚਾਚੇ ਤਾਇਆਂ ਨੇ ਚੱਕ ਕੇ ਹੌਸਪੀਟਲ ਖੜਨਾ ਹੁੰਦਾ। ਇਸ ਦੁਨੀਆ 'ਚ ਸਭ ਤੋਂ ਮਾੜੇ ਆ ਉਹ, ਪਤਾ ਕਾਹਤੋਂ? ਉਹ ਵੀ ਮੈਂ ਤੁਹਾਨੂੰ ਦੱਸਦਾ। ਇਹ ਇੱਕ ਇੱਕ ਇੰਚ ਜ਼ਮੀਨ ਪਿੱਛੇ ਨਾ ਭਰਾ ਭਰਾ ਦੇ ਵੈਰੀ ਬਣ ਜਾਂਦੇ ਆ। ਇਹਨਾਂ ਦੇ ਦਿਲ 'ਚ ਇਹ ਗੱਲ ਨਹੀਂ ਆਉਂਦੀ ਵੀ ਨਹੀਂ ਯਾਰ, ਜੇ ਆਪਣਾ ਭਰਾ 1 ਇੰਚ ਜ਼ਿਆਦਾ ਲੈ ਜਾਊਗਾ ਤਾਂ ਫੇਰ ਕੀ ਹੋ ਜਾਊਗਾ? ਜੇ 1 ਇੰਚ ਤੇ ਉਹਦਾ ਹੱਕ ਜ਼ਿਆਦਾ ਹੋ ਜਾਊਗਾ ਤਾਂ ਕੀ ਹੋ ਜਾਊਗਾ? ਇੱਕ ਇੱਕ ਇੰਚ ਜ਼ਮੀਨ ਪਿੱਛੇ ਇਹ ਪੰਜਾਬੀ ਭਰਾਵਾਂ ਨੂੰ ਸਰੀਕਾ ਬਣਾ ਕੇ ਬਹਿ ਜਾਂਦੇ ਆ। ਤੇ ਉਹਨਾਂ ਤੋਂ ਮਾੜੀਆਂ ਨੇ ਉਹਨਾਂ ਦੀਆਂ ਔਲਾਦਾਂ, ਜਿਹੜੀਆਂ ਸਰੀਕੇ ਵਾਲੇ ਗਾਣੇ ਸੁਣ ਸੁਣ ਕੇ ਇੱਕ ਦੂਜੇ ਨਾਲ ਵੈਰ ਪਾਈ ਜਾਂਦੇ ਆ। ਬਾਈ ਜੀ, ਘਰ 'ਚ ਕੋਈ ਮੁਸੀਬਤ ਪੈ ਜਾਏ ਨਾ, ਤੇ ਰਿਸ਼ਤੇਦਾਰਾਂ ਨੂੰ ਆਉਣ ਨੂੰ 2-2 ਘੰਟੇ ਲੱਗ ਜਾਂਦੇ ਆ। ਕਿਹਨਾਂ ਨੇ ਆਉਣਾ ਹੁੰਦਾ? ਜਿਹੜੇ ਆਪਣੇ ਭਰਾਵਾਂ ਦੇ ਜੰਮੇ ਆ, ਜਿਹੜੇ ਆਪਣੇ ਭਰਾ ਆ। ਪਰ ਸਾਡੇ ਕੁਝ ਕੁ ਮਾੜੇ ਗੀਤਕਾਰਾਂ ਨੇ ਤਾਂ ਕੁਝ ਕੁ ਮਾੜੀ ਸੋਚ ਨੇ ਪੰਜਾਬੀਆਂ ਨੂੰ ਇਸ ਹੱਦ ਤੱਕ ਗਿਰਾ ਦਿੱਤਾ ਵੀ ਅਸੀਂ ਭਰਾ ਭਰਾ ਦੇ ਵੈਰੀ ਬਣ ਗਏ। ਅਸੀਂ ਇਹ ਗੱਲ ਸੋਚੀ ਨਹੀਂ ਵੀ ਯਾਰ, ਜੇ ਸਾਡੇ ਪੇ ਕੋਲ ਜ਼ਮੀਨ ਨਾ ਹੁੰਦੀ ਤੇ ਆਪਾਂ ਕਿਹਦੀ ਜ਼ਮੀਨ ਫਾਲਤੂ ਲੈ ਲੈਂਦੇ? ਤੇ ਜੇ ਮਰ ਕੇ ਅਸੀਂ ਨਾਲ ਮਰਲਾ ਖੜਨੀ ਨਹੀਂ ਤੇ ਆਪਾਂ ਮਰਲਿਆਂ ਪਿੱਛੇ ਆਪਣਿਆਂ ਨਾਲ ਵਿਗਾੜੀਏ ਕਿਉਂ? ਜਦੋਂ ਮਰਦੇ ਆ ਤੇ ਹੱਥ ਖਾਲੀ ਹੁੰਦਾ, ਐ ਹੁੰਦਾ ਖਾਲੀ, ਇਹਦੇ 'ਚ ਕੁਝ ਨਹੀਂ ਹੁੰਦਾ। ਜਿਹੜੇ ਕੱਪੜੇ ਪਾਏ ਹੁੰਦੇ ਨਾ, ਉਹ ਵੀ ਲਾਹ ਦਿੰਦੇ ਆ। ਜਿਹੜਾ ਕੁੜਤਾ ਪਜਾਮਾ ਮਰਨ ਤੋਂ ਬਾਅਦ ਫੂਕਣ ਲਈ ਪਾਇਆ ਜਾਂਦਾ ਨਾ, ਉਹਦੇ 'ਚ ਕੋਈ ਜੇਬ ਨਹੀਂ ਹੁੰਦੀ, ਉਹਦਾ ਕੋਈ ਸਾਈਜ਼ ਨਹੀਂ ਹੁੰਦਾ। ਪਤਾ ਕੀ ਹੁੰਦਾ? ਯਾਰ ਬਸ ਬੁੜ੍ਹੇ ਦੇ ਫਸ ਜਾਏ, ਬੁੜ੍ਹੇ ਦੇ ਆ ਜਾਏ ਤਾਂ ਇਹਦੀ ਕਹਾਣੀ ਮੁਕਾਓ। ਕੋਈ 2 ਦਿਨ ਘਰ ਰੱਖ ਕੇ ਖੁਸ਼ ਨਹੀਂ ਹੁੰਦਾ। ਜਿਨ੍ਹਾਂ ਜ਼ਮੀਨਾਂ ਲਈ ਆਪਾਂ ਭਰਾ ਭਰਾ ਦਾ ਵੈਰੀ ਬਣ ਜਾਂਦਾ ਨਾ, ਜਿਨ੍ਹਾਂ ਜ਼ਮੀਨਾਂ ਲਈ ਪੰਜਾਬੀਆਂ ਨੇ ਆਪਣੀ ਹੋਂਦ ਗਵਾ ਲਈ, ਉਹ ਜ਼ਮੀਨਾਂ ਦੇ ਉੱਤੇ ਹੱਕ ਨਹੀਂ ਰਹਿੰਦਾ। ਤੇ ਜਿਹੜੇ ਮੁੰਡਿਆਂ ਨੇ, ਜਿਹੜੇ ਪੋਤਿਆਂ ਨੇ ਉਹ ਜ਼ਮੀਨ ਸਾਂਭਣੀ ਹੁੰਦੀ ਨਾ, ਉਹਨਾਂ ਨੇ ਪਤਾ ਨਹੀਂ ਉਹ ਖਰੇ ਕੌਡੀਆਂ 'ਚ ਹੀ ਗਵਾ ਦੇਣੀ ਹੁੰਦੀ ਆ, ਤੇ ਗਵਾਉਂਦੇ ਵੀ ਆ, ਉਹ ਗਵਾਉਂਦੇ ਵੀ ਆ। ਉਹ ਕੁਛ ਤਾਂ ਮੱਥੇ ਤੇ ਹੱਥ ਮਾਰੋ, ਕੁਛ ਤਾਂ ਸੋਚੋ, ਕਿਹੜੀ ਜ਼ਮੀਨ ਲਈ ਆਪਾਂ ਭਰਾ ਭਰਾ ਦੇ ਵੈਰੀ ਬਣੀ ਜਾਂਦੇ ਆ? ਜੇ ਅੱਜ ਕੱਲ੍ਹ, ਅੱਜ ਦੇ ਟਾਈਮ ਦੇ ਵਿੱਚ ਤੁਹਾਡਾ ਮੁੰਡਾ ਕਹਿੰਦਾ ਵੀ ਇਹ ਮੇਰਾ ਸਰੀਕਾ, ਮੇਰਾ ਚਾਚਾ, ਤਾਇਆ, ਉਹ ਇਹ ਗੱਲ ਭੁੱਲ ਜਾਏ ਕਿ ਤੂੰ ਵੀ ਆਪਣੇ ਭਰਾ ਦੇ ਮੁੰਡੇ ਦਾ ਚਾਚਾ ਜਾਂ ਤਾਇਆ ਹੋਏਗਾ। ਜੇਕਰ ਅੱਜ ਤੂੰ ਆਪਣੇ ਚਾਚੇ ਤਾਏ ਨੂੰ ਸਰੀਕਾ ਦੱਸ ਕੇ ਉਹਦੇ ਨਾਲ ਵਿਗਾੜ ਰਿਹਾ ਨਾ, ਕੱਲ੍ਹ ਨੂੰ ਤੇਰਾ ਜਿਹੜਾ ਮੁੰਡਾ ਆ, ਉਹ ਵੀ ਕਿਸੇ ਦਾ ਸ਼ਰੀਕਾ ਬਣੂਗਾ, ਉਹ ਵੀ ਉਹੀ ਵੈਰ ਕਮਾਊਗਾ ਜਿਹੜਾ ਤੂੰ ਕਮਾਇਆ। ਓ ਯਾਰ, ਕਾਹਦੀ ਗੱਲ ਆ ਜੇ ਸਾਲੇ ਕਿਸੇ ਕੋਲ 4 ਕਿੱਲੇ ਹੈਗੇ ਆ, ਜੇ ਕਿਸੇ ਨੂੰ 2 ਮਰਲੇ, 4 ਮਰਲੇ ਜ਼ਿਆਦਾ ਵੀ ਚੱਲ ਜਾਣਗੇ ਤਾਂ ਕੀ ਵਿਗੜ ਗਿਆ? ਕੀ ਖੋਹਣ ਖੋਹ ਲਿਆ? ਓਏ ਇਹਨੂੰ ਛੱਡੋ ਜ਼ਮੀਨਾਂ ਦੇ ਰਗੜੇ ਨੂੰ, ਮਾੜਾ ਜਿਹਾ ਸੋਚੋ, ਭਰਾ ਨੂੰ ਭਰਾ ਬਣਾ ਕੇ ਰੱਖੋ, ਸ਼ਰੀਕਾ ਨਾ ਬਣਾਓ, ਵੈਰ ਨਾ ਕਮਾਓ। ਪੰਜਾਬੀਓ, ਕੁਛ ਤਾਂ ਸੋਚੋ, ਕਿਹੜੀ ਪੱਗ ਨੂੰ ਪੈ ਗਏ ਤੁਸੀਂ? ਇੰਚੀ ਇੰਚੀ ਜ਼ਮੀਨ ਪਿੱਛੇ ਲੜਨ ਡਏ ਹੋ, ਇੰਚੀ ਇੰਚੀ। ਯਾਰ, ਜੇ ਤੁਹਾਡੇ ਬੁੜ੍ਹੇ ਕੋਲ ਨਾ ਹੀ ਹੁੰਦੀ, ਫੇਰ ਕਿਹਦੇ ਨਾਲ ਤੁਸੀਂ ਵੰਡ ਲੈਂਦੇ, ਕਿਹਦੇ ਨਾਲ ਲੜ ਲੈਂਦੇ? ਆ ਸਾਡੇ ਦਾਦੇ ਕੋਲ 4 ਕਿੱਲੇ ਸੀਗੇ ਗਿਣਤੀ ਦੇ। ਸਾਡੇ ਡੈਡੀ ਹੋਣੀਂ ਚਾਰ ਭਰਾ ਹੋਏ ਆ। ਸਾਲੀ ਹੋਰ ਜਿਹੜੀ ਮਰਜ਼ੀ ਕਜਾ ਹੋਈ, ਪਰ ਜ਼ਮੀਨ ਦੀ ਕਜਾ ਨਹੀਂ ਹੋਈ। ਤੇ ਜੇ ਸਾਡੇ ਦਾਦੇ ਕੋਲ ਹੁੰਦੇ ਹੀ ਨਾ, ਤੇ ਅਸੀਂ ਕੀ ਵੰਡ ਲੈਂਦੇ? ਪਰ ਜਿਸਲੇ ਮੇਰਾ ਦੋਸਤ, ਮੇਰਾ ਕੋਈ ਸੱਜਣ ਆ, ਸ਼ਰੀਕੇ ਵਾਲਾ ਗਾਣਾ ਲਾਉਂਦਾ ਨਾ, ਸਾਲਾ ਦਿਲ ਕਰਦਾ ਵੀ ਇਹਦੇ ਸਿਰ ਦੇ ਵਿੱਚ ਡਾਂਗ ਮਾਰਾਂ, ਇਹਦਾ ਸਿਰ ਪਾੜ ਦੇਵਾਂ। ਯਾਰ, ਕਾਹਦਾ ਸ਼ਰੀਕਾ? ਓਏ, ਸ਼ਰੀਕਾ ਨਹੀਂ ਹੁੰਦਾ, ਪੇ ਦੇ ਭਰਾ ਆਪਣੇ ਚਾਚੇ ਤਾਏ ਹੁੰਦੇ ਆ। ਕੁਛ ਤਾਂ ਸ਼ਰਮ ਕਰੋ। ਜਦੋਂ ਮੁਸੀਬਤ ਪੈਣੀ ਆ ਨਾ, ਜਦੋਂ ਮਾੜਾ ਟਾਈਮ ਆਉਣਾ, ਸਭ ਨੂੰ ਆਉਣ ਨੂੰ ਟਾਈਮ ਲੱਗ ਜਾਣਾ। ਇਹਨਾਂ ਚਾਚੇ ਤਾਇਆਂ ਨੇ ਚੱਕ ਕੇ ਹੌਸਪੀਟਲ ਖੜਨਾ ਹੁੰਦਾ, ਇਹਨਾਂ ਚਾਚੇ ਤਾਇਆਂ ਨੇ ਖੂਨ ਦੇਣਾ ਹੁੰਦਾ। ਓਏ, ਅਸੀਂ ਕਿਹੜੀ ਪੱਗ ਨੂੰ ਪੈ ਗਏ? ਉਹ ਮੈਂ ਗਾਣੇ ਸੁਣਦਾ, ਇੰਨਾ ਦਿਲ ਦੁਖਦਾ, ਸ਼ਰੀਕਾਂ ਦੇ ਅੱਗ ਲਾਉਣੀ ਆ, ਸ਼ਰੀਕਾਂ ਦੇ ਜੇ ਕਰਨਾ। ਉਹ ਕਿਹੜਾ ਸ਼ਰੀਕਾ? ਤੁਹਾਡੇ ਪੇ ਦਾ ਭਰਾ ਸ਼ਰੀਕਾ ਤੇ ਤੁਹਾਡੇ ਮੁੰਡੇ ਦਾ ਜਿਹੜਾ ਤੁਹਾਡਾ ਨਿਆਣਾ ਹੋਣਾ, ਤੁਹਾਡਾ ਭਰਾ ਵੀ ਉਹਦਾ ਸ਼ਰੀਕਾ ਹੀ ਬਣਨਾ। ਜਿਨ੍ਹਾਂ ਭਰਾਵਾਂ ਦੇ ਨਾਲ ਬਹਿ ਬਹਿ ਤੁਸੀਂ ਰੋਟੀਆਂ ਖਾਂਦੇ, ਜਿਨ੍ਹਾਂ ਭਰਾਵਾਂ ਨਾਲ ਬਹਿ ਬਹਿ ਤੁਸੀਂ ਪੈਗ ਲਾਉਂਦੇ ਆ, ਉਹ ਵੀ ਤੁਹਾਡੇ ਮੁੰਡੇ ਦਾ ਸ਼ਰੀਕਾ ਹੋਣਾ। ਕਿਹੋ ਜਿਹੇ ਲਫ਼ਜ਼ ਅਪਣਾ ਲਏ ਆਪਾਂ ਲੋਕਾਂ ਨੇ? ਕੀ ਕਰਨ ਬਹਿ ਗਏ ਅਸੀਂ? ਕਿਹੜੇ ਸ਼ਰੀਕੇ ਨੂੰ ਪੈ ਗਏ ਅਸੀਂ? ਇੰਨਾ ਦੁੱਖ ਲੱਗਦਾ। ਮੈਂ ਬੜੇ ਚਿਰ ਦਾ ਚਾਹੁੰਦਾ ਸੀ ਇਹ ਵੀਡੀਓ ਬਣਾਉਣਾ, ਪਰ ਮੈਂ ਆਪਣੇ ਆਪ ਨੂੰ ਰੋਕਿਆ ਸੀ। 1-1 ਇੰਚ, ਆਹ ਇੰਚ ਦਾ ਮੇਰਾ ਪੋਟਾ ਆ, 1 ਇੰਚ ਜ਼ਮੀਨ ਦੇ ਲਈ ਨਾ ਥਾਣਿਓਂ ਥਾਣੀ ਹੋ ਜਾਂਦੇ। ਹੁੰਦੀ 20,000 ਦੀ ਆ ਤੇ ਕੋਰਟਾਂ ਦੇ ਵਿੱਚ 2-2 ਲੱਖ ਲਾਉਂਦੇ, 2-2 ਲੱਖ। ਤੇ ਜੇ ਉਦਾਂ ਹੀ ਦੇ ਦੋ ਤਾਂ 20,000 ਦਾ ਹੀ ਨੁਕਸਾਨ ਆ। ਫੇਰ ਕੀ ਹੋਇਆ, ਆਪਣਾ ਭਰਾ ਹੀ ਵਾਹੂਗਾ। ਜੇ ਬਾਈ ਆਪਣੇ ਭਰਾ ਦਾ ਕੋਈ ਮੁਕਾਮ ਹੋਊਗਾ, ਆਪਣੇ ਭਰਾ ਦਾ ਕੋਈ ਲੈਵਲ ਹੋਊਗਾ, ਤੇ ਚੜ੍ਹਦੀ ਕਲਾ ਤਾਂ ਆਪਣੀ ਆ। ਆਪਣੇ ਦਿਲ ਨੂੰ ਸਕੂਨ ਆ, ਕੋਈ ਕਹੂਗਾ, "ਯਾਰ, ਇਹ ਉਹਦਾ ਭਰਾ ਆ।" ਅੱਜ ਮੈਂ ਆਪਣੀ ਗੱਲ ਕਰਦਾ ਬਾਈ, ਕੋਈ ਮਾਣ ਨਹੀਂ, ਕੋਈ ਹੰਕਾਰ ਨਹੀਂ। ਜੇ ਅੱਜ ਜੇ ਰਾਜੇ ਨੂੰ ਕੋਈ ਜਾਣਦਾ, ਤੁਹਾਨੂੰ ਕੋਈ ਬੁਲਾਊਗਾ, "ਯਾਰ, ਇਹ ਰਾਜੇ ਦਾ ਦੋਸਤ ਆਇਆ ਬਾਈ," ਤੇ ਉਹਦੇ 'ਚ ਤੁਹਾਡੀ ਇੱਜ਼ਤ ਆ, ਉਹਦੇ 'ਚ ਮੇਰੀ ਨਹੀਂ, ਉਹ 'ਚ ਤੁਹਾਡੀ ਇੱਜ਼ਤ ਆ ਵੀ ਰਾਜੇ ਨੇ ਜੇ ਇਸ ਬੰਦੇ ਨੂੰ ਦੋਸਤ ਬਣਾਇਆ, ਇਸ ਬੰਦੇ 'ਚ ਕੋਈ ਕਾਬਲੀਅਤ ਹੋਊਗੀ। ਬਾਕੀ ਕਿਹਾ ਸੁਣਿਆ ਮਾਫ ਕਰਨਾ, ਪਰ ਪੰਜਾਬੀਆਂ ਨੇ ਜਿਹੜੇ ਕੰਮ ਪਾਲ ਲਏ ਨਾ, ਸ਼ਰੀਕਾ ਬਾਜੀ, ਇੰਚ ਇੰਚ ਪਿੱਛੇ ਲੜਨਾ, ਇੱਕ ਦੂਜੇ ਨਾਲ ਵੈਰ ਕਮਾਉਣਾ, ਉਹ ਦੁਸ਼ਮਣ ਨਾਲ ਲੜੋ, ਦੁਸ਼ਮਣ ਨਾਲ, ਆਪਣਿਆਂ ਨਾਲ ਨਾ ਲੜੋ। ਮਾੜੀ ਜਿਹੀ ਗੱਲ ਨੂੰ ਮੇਰੀ ਨੂੰ ਸਮਝੋ।